ਲਓ ਵੀ ਮੰਨ ਲਓ ਅੱਜ ਲੈ ਚੱਲੇ ਆਪਾਂ ਤੁਹਾਨੂੰ ਨਵੇਂ ਜਗਾੜ ਤੇ, ਤੇ ਕਰਦੇ ਹਾਂ ਅੱਜ ਗੱਲਬਾਤ ਵਿਸ਼ਾ ਮੋਟਰਸਾਈਕਲ ਦਾ। ਬੰਦਾ ਤੁਹਾਡੇ ਸਾਹਮਣੇ ਜਿਹੜਾ ਲਿਆਉਣ ਲੱਗਿਆ ਉਹ ਤੁਸੀਂ ਅੱਗੇ ਵੀ ਬਹੁਤ ਦੇਖਿਆ। ਚਲੋ ਦਿਖਾਈਏ ਕੈਮਰੇ 'ਚ ਫਿਰ ਕਿਹੜਾ। ਲਓ ਜੀ, ਪਛਾਣ ਲਿਆ?
ਕੀ ਹਾਲ ਆ ਬਾਈ?
ਪਛਾਣ ਲਿਆ ਤਾਂ ਕਮੈਂਟ ਕਰ ਦਿਓ, ਜੇ ਹਜੇ ਨਹੀਂ ਪਛਾਣਿਆ ਉਹ ਵੈਸੇ ਤਾਂ ਪਛਾਣ ਹੀ ਲਿਆ ਹੋਊਗਾ। ਪਹਿਲਾਂ ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਹੋਰ ਠੀਕ ਠਾਕ?
ਹਾਂ, ਕੀ ਵਿਸ਼ਾ ਚੁਣਿਆ ਅੱਜ?
ਅੱਜ ਨਾ ਆਪਾਂ ਆਪਣੀਆਂ ਵੀਡੀਓ ਚ ਆਈ ਹੁੰਦਾ, ਮੈਂ ਅੱਗੇ ਵੀ ਆਣਾ, ਜਿੰਨਾ ਕੁ ਆਪਾਂ ਵੀਡੀਓ ਬਣਾਈਏ, ਜੇ ਕਿਸੇ ਦਾ ਸਮਾਂ ਖਰਾਬ ਕਰੀਏ ਤੇ ਉਹਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲੇ। ਇਹ ਮੇਰੇ ਦਿਮਾਗ 'ਚ ਬਹੁਤ ਟਾਈਮ ਦੀ ਸੀ ਗੱਲ ਬਈ। ਇਹ ਨਾ ਜਿਵੇਂ ਮੋਟਰਸਾਈਕਲ ਆਪਾਂ ਸਰਵਿਸ ਕਰਾ ਕੇ ਲਿਆਉਣੇ ਆ, ਤੇ ਆਪਣਾ ਜੇ ਕਲੱਚ ਇੱਥੇ ਹੋਵੇ ਨਾ, ਇੱਥੇ ਜੇ ਕੰਮ ਕਰੇ, ਆਪਾਂ ਨੂੰ ਐ ਹੁੰਦਾ ਵੀ ਆ ਉਹ ਤੁਹਾਨੂੰ ਮੈਂ ਵਿਖਾਉਣਾ ਮੋਟਰਸਾਈਕਲ, ਉਹ ਮੋਟਰਸਾਈਕਲ ਖੜਾ ਨਾ ਡੀਲਕਸ।
ਠੀਕ ਹੈ। ਇੱਕ ਮੋਟਰਸਾਈਕਲ ਆ ਖੜਾ ਜੀ।
ਹਾਂ, ਇਹ ਵੀ ਉਹ ਇਹ ਮਿੱਤਰ ਦਾ ਹੀ ਆਪਣੇ ਦਾ, ਇਹ ਵੀ ਉਸੇ ਕੰਮ ਲਈ ਆਇਆ, ਇਹਨੇ ਵੀ ਮਾਤਾ ਦੇ ਹੀ ਜਾਣਾ।
ਠੀਕ ਹੈ, ਠੀਕ ਹੈ।
ਆ ਵੇਖੀ ਬਈ, ਕਲੱਚ ਤਣਿਆ ਨਾ ਜਮਾਂ, ਇੱਥੇ ਗੇਅਰ ਪੈ ਗਈ, ਇਹ ਇੱਥੇ ਤੁਰ ਪਿਆ, ਇੰਨੀ ਪਲੇ ਆ ਇੰਨੀ।
ਹਾਂ,
ਇਹ ਆ ਕਲੱਚ ਜਦੋਂ ਆਪਣਾ ਛੱਡਿਆ ਹੋਇਆ ਨਾ, ਫੇਰ ਵੀ ਇਹ ਆਪਦਾ ਨਾਲ ਚਿੰਬੜੇ ਨਹੀਂ, ਦੂਰ ਰਹਿੰਦੀ ਆ।
ਕਲੱਚ ਪਲੇਟ ਨਾਲ ਯਾਨੀ ਕਿ ਦੂਰ ਰਹਿੰਦੀ ਆ,
ਇਹ ਜੇ ਹੁਣ ਤੁਸੀਂ ਇਹਨੂੰ ਪਹਾੜੀ ਏਰੀਏ 'ਚ ਲੈ ਕੇ ਜਿਵੇਂ ਮਾਤਾ ਦੇ ਜਾਣਾ, ਅਗਲਾ ਕਹਿੰਦਾ ਸਾਡਾ ਮੋਟਰਸਾਈਕਲ ਖਰਾਬ ਹੋ ਗਿਆ। ਇਹ ਜਿੰਨੇ ਆਪਣੇ ਮਿਸਤਰੀ ਵੀਰ ਆ, ਜ਼ਿਆਦਾਤਰ ਏਜੰਸੀਆਂ ਵਾਲੇ, ਉਹ ਮੋਟਰਸਾਈਕਲ ਦੇ ਕਲੱਚ ਨੂੰ ਇੱਥੇ ਕਰਕੇ ਦੇਣਗੇ ਜਮਾਂ।
ਠੀਕ ਆ।
ਜਿਹੜਾ ਬੰਦਾ ਪੂਰਾ ਮਾਹਰ ਆ, ਆਪਣਾ ਮਿੱਤਰ ਆ ਕਾਦੀ, ਤੁਹਾਨੂੰ ਪਤਾ ਹੀ ਹੋਊ ਬੁਲਟਾਂ ਵਾਲਾ, ਉਹ ਬਈ ਇੱਥੇ ਸਪਰਿੰਗ ਪਾ ਆਂਦਾ, ਆਹ ਥਨ ਸਨ ਦੇ ਵਿੱਚ ਸਪਰਿੰਗ ਪਾ ਆਂਦਾ, ਤੇ ਕਲੱਚ ਉਹ ਅੱਧ ਚ ਕੰਮ ਕਰਦਾ ਕਰਦਾ ਉਹ ਉਹਦਾ ਆਪਾਂ ਕੀਤਾ ਤੁਹਾਨੂੰ ਵਿਖਾਉਣਾ ਮੈਂ।
ਹਾਂ, ਬੁਲਟਾਂ ਵਾਲਾ, ਠੀਕ ਆ, ਠੀਕ ਆ। ਜਿਹਦੇ ਨਾਲ ਇਹਦੀ ਕਲੱਚ ਪਲੇਟ ਵਗੈਰਾ ਬਚੀ ਰਹੂ।
ਕਲੱਚ ਪਲੇਟ ਜਿੱਥੇ ਮਰਜ਼ੀ ਲੈ ਜਾਓ, ਕਲੱਚ ਪਲੇਟ ਨਹੀਂ ਖਰਾਬ ਹੁੰਦੀ। ਜ਼ਿਆਦਾਤਰ ਮੋਟਰਸਾਈਕਲਾਂ ਦੀ ਕਲੱਚ ਪਲੇਟ ਉੱਡ ਜਾਂਦੀ ਆ, ਉੱਡਦੀ ਇਸੇ ਵਜ੍ਹਾ ਕਰਕੇ ਆ ਵੇਖੋ ਤੁਸੀਂ ਇੰਨੀ ਪਲੇ ਆ। ਆਪਣਾ ਆਪਣਾ ਗੇਅਰ ਪੈ ਗਿਆ, ਮੋਟਰਸਾਈਕਲ ਇੱਥੇ ਤੁਰ ਪਿਆ, ਇੱਥੇ ਤੁਰ ਪਿਆ, ਆਪਾਂ ਗੇਅਰ ਕੱਢਤਾ, ਇੰਨੀ ਪਲੇ ਆ ਇਦੋਂ ਗਾਂਹ।
ਹੂੰ, ਐ ਨਹੀਂ ਪਲੇਟ।
ਤੇ ਜੇ ਆਪਣਾ ਇੱਥੇ ਇੱਥੇ ਗੇਅਰ ਪੈ ਗਿਆ ਤੇ ਫਿਰ ਆਪਣੇ ਕੋਲ ਪਲੇ ਕਿੰਨੀ ਬਚ ਗਈ, ਉਹਨੇ ਨਾਲ ਦੂਰ ਰਹਿਣਾ, ਚਿੰਬੜਨਾ ਨਹੀਂ ਚੰਗੀ ਤਰ੍ਹਾਂ, ਤੇ ਜੋ ਜ਼ੋਰ ਲਾਊ ਮੋਟਰਸਾਈਕਲ ਤੇ ਉਹਨੇ ਚੀਕ ਮਾਰ ਜਾਣੀ।
ਇਹ ਜਿਵੇਂ ਹੁਣ ਤਜਰਬਾ ਚੱਤੋ ਪੈਰ ਟਰੈਕਟਰ ਵਗੈਰਾ ਚਲਾਉਂਦੇ ਰਹਿੰਦੇ ਆ ਕਲੱਚ ਪਲੇਟ
ਹਰ ਇੱਕ ਥਾਂ ਤੇ ਹੀ, ਟਰੈਕਟਰ ਦੇ, ਗੱਡੀ ਦੇ, ਜਿਹਦੇ ਵੀ ਜਿਹੜੀ ਚੀਜ਼ ਦੇ ਆਪਾਂ ਕਰ ਸਕਦੇ ਹਾਂ। ਹੁਣ ਗੱਡੀਆਂ ਤਾਂ ਆਟੋਮੈਟਿਕ ਆ ਗਿਆ, ਚਲੋ ਹਾਈਡ੍ਰੋਲਿਕ ਉਹ ਕਲੱਚ ਚੱਲ ਪਿੱਛੇ ਹਟ ਜਾਂਦਾ।
ਆਟੋਮੈਟਿਕ ਆ ਗਿਆ ਉਹਦੇ ਤਾਂ। ਹੂੰ,
ਹੁਣ ਟਰੈਕਟਰ ਆ, ਜੇ ਤੁਸੀਂ ਉਹਦਾ ਕਲੱਚ ਨਹੀਂ ਢਿੱਲਾ ਕਰਦੇ, ਜੌਂਡੀਅਰ ਜਾਂ ਹੌਲੈਂਡ ਹੈ, ਤੇ ਉਹ ਗਿਆ। ਹੁਣ ਆਹ ਮੋਟਰਸਾਈਕਲ ਸੀ, ਕਿਉਂਕਿ ਝਟਕੇ ਨਾਲ ਚਿੰਬੜ ਜਾਂਦੀ ਕਲੱਚ ਪਲੇਟ, ਉਹ ਸਪਰਿੰਗ ਇੰਨਾ ਹਾਰਡ ਨਹੀਂ ਹੁੰਦਾ ਜਿਹੜਾ ਆਹ ਹੁੰਦਾ।
ਠੀਕ ਹੈ।